ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ ਨੂੰ ਹੋਏ ਨੂੰ?
ਵਿਆਹ ਨੂੰ ਮੇਰੇ 6 ਸਾਲ ਹੋ ਗਏ ਜੀ।
ਤੇ ਫਿਰ ਹੁਣ ਤੁਹਾਡੇ ਘਰ ਵਾਲੀ ਤੁਹਾਨੂੰ ਛੱਡ ਕੇ ਕਿਉਂ ਚਲੀ ਗਈ?
ਉਹਦੇ ਜੀ ਜੈਤੋ ਤੋਂ ਮੁੰਡਾ ਜੀ ਗੁਰਪ੍ਰੀਤ ਨਾਂ ਦਾ, ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ, ਉਹਦੇ ਪਿੱਛੇ ਮੇਰਾ ਕਲੇਸ਼ ਪੈਂਦਾ ਸੀ ਅਤੇ ਉਹਦੀ ਮੈਂ ਦਰਖਾਸਤ ਵੀ ਲਿਖਾਈ ਹੈ ਜੀ, ਮੇਰੀ ਕੋਈ ਇਨਸਾਫ ਨਹੀਂ ਮਿਲਿਆ ਮੈਨੂੰ।
ਹੂੰ ਹੂੰ ਹੂੰ
ਅਤੇ ਮੇਰੀ ਭੈਣ ਸੀ ਘਰ ਵਿੱਚ ਇਕੱਲੀ, ਬੱਚੇ ਮੇਰੇ ਕੋਲੇ ਸੀਗੇ। ਉਹ ਮੰਨ ਕੇ 6 ਕੁ ਮਹੀਨੇ ਪਹਿਲਾਂ ਉਹ ਲੜ ਕੇ ਗਈ ਹੋਈ ਸੀ ਅਤੇ 4-5 ਦਿਨ ਹੋਏ ਸੀ ਅਜੇ ਗਈ ਨੂੰ।
ਹੂੰ ਹੂੰ
ਅਤੇ ਮੇਰਾ ਮਾਮਾ ਸਹੁਰਾ ਆਇਆ ਘਰੇ, ਮੇਰੀ ਭੈਣ ਸੀ ਘਰ ਵਿੱਚ ਇਕੱਲੀ, ਬੱਚੇ ਉਹਦੇ ਉਸ ਮੇਰੀ ਭੈਣ ਕੋਲੇ ਸੀਗੇ, ਸੁਖਬੀਰ ਕੌਰ ਕੋਲ।
ਹੂੰ
ਉਹਦੀ ਕੁੱਟ ਮਾਰ ਕਰਕੇ ਲੈ।
ਉਹਦੀ ਕੁੱਟਮਾਰ ਕਰਕੇ ਅਤੇ ਜਵਾਕ ਖੋਹ ਕੇ ਲੈ ਗਿਆ।
ਹੂੰ। ਨਹੀਂ, ਤੇਰਾ ਮਾਮਾ ਸਹੁਰਾ ਤੇਰੇ ਘਰ ਵਾਲੀ ਨੂੰ ਲੈ ਗਿਆ?
ਹਾਂਜੀ, ਉਹਨੂੰ ਲੈ ਗਿਆ ਜੀ, ਐਂ ਨਹੀਂ ਪਤਾ ਕਿੱਥੇ ਹੈ ਕਿੱਥੇ ਨਹੀਂ, ਮੈਨੂੰ ਕੋਈ ਪਤਾ ਨਹੀਂ, 5-6 ਮਹੀਨੇ ਤੋਂ ਗਾਇਬ ਹੈ ਜੀ।
5-6 ਮਿੰਟ ਤੋਂ ਤੁਸੀਂ ਉਹਦਾ ਪਿੱਛਾ ਨਹੀਂ ਕਰਿਆ?
ਮੈਂ ਪਿੱਛਾ ਬਹੁਤ ਕੀਤਾ ਜੀ, ਮੈਂ ਕਿਤੇ ਕਿਸੇ ਸਟੇਸ਼ਨਾਂ 'ਤੇ ਭਾਲ ਕਿਤੇ ਵੀ ਜਿੱਥੇ ਮੈਨੂੰ ਦੱਸ ਪੈਂਦੀ ਸੀ ਮੈਂ ਉੱਥੇ ਜਾਂਦਾ ਸੀ, ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਵੀ ਜੇ ਥਾਣੇ 'ਚ ਜਾਂਦਾ ਸੀ, ਥਾਣੇ ਵਾਲੇ ਬਸ ਉਹਨਾਂ ਦੇ ਪਰਸੋਂ ਜਦੋਂ ਜਾਂਦਾ ਉਦੋਂ ਹੀ ਕਹਿੰਦੇ ਵੀ ਪਰਸੋਂ ਆਈ।
ਹੂੰ
ਸੁਖਬੀਰ ਸਰ ਕੋਲ ਮੇਰੀ ਦਰਖਾਸਤ ਹੈ, 2048 ਦਰਖਾਸਤ ਦਾ ਮੇਰੇ ਦਾ ਨੰਬਰ ਹੈ।
ਹੂੰ ਹੂੰ
ਮੈਂ SSP ਸਾਹਿਬ ਨੂੰ ਵੀ ਮਾਰਕ ਕੀਤੀ ਸੀ ਦਰਖਾਸਤ, SDM ਸਾਹਿਬ ਨੂੰ ਵੀ ਕੀਤੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ ਹੂੰ। ਨਹੀਂ, ਅੱਜ ਤੇਰੇ ਘਰ ਵਾਲੀ ਨੂੰ ਲੈ ਕੇ ਗਈ ਨੂੰ ਕਿੰਨਾ ਟਾਈਮ ਹੋ ਗਿਆ? ਜਿਹੜਾ ਤੇਰਾ ਮਾਮਾ ਸਹੁਰਾ ਲੈ ਕੇ ਗਿਆ ਤੇਰੇ ਘਰ ਵਾਲੀ ਨੂੰ, ਕਿੰਨਾ ਟਾਈਮ ਹੋ ਗਿਆ?
ਉਹ ਵੋਟਾਂ ਤੋਂ 15-20 ਦਿਨਾਂ ਦੀ ਪਹਿਲਾਂ ਦੀ ਗੱਲ ਹੈ ਜੀ, ਸਰਪੰਚ ਦੀਆਂ ਵੋਟਾਂ ਤੋਂ।
15-20 ਦਿਨ ਪਹਿਲਾਂ ਲੈ ਗਿਆ ਵੋਟਾਂ ਤੋਂ।
ਹਾਂਜੀ।
ਤੇਰਾ ਮਾਮਾ ਕੋਈ ਜਿਹੜਾ ਮਾਮਾ ਸਹੁਰਾ ਸੀ ਤੇਰਾ,
ਹਾਂਜੀ ਹਾਂਜੀ।
ਹਾਂਜੀ,
ਉਹ ਪਹਿਲਾਂ ਵੀ ਕਿਤੇ ਮਿਲਣ ਆਉਂਦਾ ਹੁੰਦਾ ਸੀ ਤੁਹਾਨੂੰ ਪਰਿਵਾਰ ਨੂੰ?
ਹਾਂ, ਆਉਂਦਾ ਹੀ ਰਹਿੰਦਾ ਸੀ।
ਪਹਿਲਾਂ ਵੀ ਆਉਂਦਾ ਸੀਗਾ ਜੀ ਨਸ਼ੇੜੀ, ਪਹਿਲਾਂ ਉਹਦੀ ਮਾਸੀ ਨੂੰ ਵੀ ਰੱਖੀ ਬੈਠਾ ਉਹ।
ਹੂੰ
ਉਹ ਨਈਆਂ ਵਾਲਾ ਤੋਂ ਹੈ, ਉਹਦਾ ਨਾਂ ਪਾਲੋ ਹੈ, ਉਹਨੂੰ ਵੀ ਰੱਖੀ ਬੈਠਾ, ਉਹਦੇ ਨਾਲ ਵੀ ਉਹਦੇ ਨਜਾਇਜ਼ ਸੰਬੰਧ ਹੈ।
ਹੂੰ।
ਵੀ ਮੈਨੂੰ ਇਹ 'ਤੇ ਵੀ ਯਕੀਨ ਨਹੀਂ ਵੀ ਆਪ ਹੀ ਰੱਖੀ ਬੈਠਾ। ਪਹਿਲਾਂ ਵੀ ਮੰਨ ਕੇ ਚੱਲ ਵੀ ਉੱਥੇ ਜੈਤੋ ਤੋਂ ਮੁੰਡਾ ਸੀ, ਉਹਦੇ ਨਾਲ ਸੰਬੰਧ ਸੀ, ਉਹਦੇ ਪਿੱਛੇ ਉਹਨਾਂ ਨੂੰ ਮੈਂ ਦੱਸਿਆ ਵੀ ਸੀਗਾ, ਵੀ ਉਹਨਾਂ ਨੇ ਉਲਟਾ ਵੀ ਮੈਨੂੰ ਹੀ ਪੁੱਠਾ ਸਿੱਧਾ ਬੋਲਣ ਲੱਗ ਗਏ ਵੀ।
ਨਹੀਂ, ਤੇ ਜਿਹੜਾ ਤੇਰਾ ਮਾਮਾ ਸਹੁਰਾ ਲੈ ਕੇ ਗਿਆ ਤੇਰੇ ਘਰ ਵਾਲੀ ਨੂੰ, ਉਹ ਵਿਆਹ?
ਹਾਂਜੀ। ਨਹੀਂ, ਵਿਆਹ ਨਹੀਂ ਜੀ, ਸੜਾ ਸਾਂਟੀ ਹੈ ਜੀ।
ਛੜਾ ਛਾਂਟ ਹੀ ਹੈ।
ਹਾਂਜੀ।
ਪਹਿਲਾਂ ਕਿਹਨੂੰ ਮਾਸੀ ਨੂੰ ਰੱਖੀ ਬੈਠਾ?
ਪਹਿਲਾਂ ਉਹਦੀ ਮਾਸੀ ਨੂੰ ਰੱਖੀ ਬੈਠਾ ਜੀ।
ਉਹੀ ਤੇਰਾ ਮਾਮਾ ਸਹੁਰਾ ਜਿਹੜਾ?
ਹਾਂਜੀ, ਮੇਰਾ ਮਾਮਾ ਸਹੁਰਾ ਜੀ।
ਜੀ, ਜਦੋਂ ਤੁਹਾਨੂੰ ਪਤਾ ਸੀ ਵੀ ਉਹ ਇਹੋ ਜਿਹਾ, ਫਿਰ ਉਹਨੂੰ ਆਪਦੇ ਘਰੇ ਕਿਉਂ ਵੜਨ ਦਿੱਤਾ ਤੁਸੀਂ?
ਬਸ ਐਂ ਜੀ ਵੀ ਘਰ ਵਾਲੀ ਲੜਦੀ ਸੀ ਵੀ ਤੂੰ ਮੇਰੇ ਮਾਂ ਪਿਓ ਨੂੰ ਨਹੀਂ ਜਰਦਾ ਜੀ, ਮੇਰੇ ਮਾਮਿਆਂ ਨੂੰ ਨਹੀਂ ਜਰਦਾ ਤੂੰ। ਜੇ ਮੈਂ ਵੀ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਸੀਗਾ,
ਹਾਂ।
ਮੈਂ ਬੁਰਾ ਭਲਾ ਬੋਲਦੀ ਸੀ ਇਹਨੂੰ।
ਮੈਨੂੰ ਉਲਟਾ ਬੁਰਾ ਭਲਾ ਬੋਲਦੀ ਸੀਗੀ।
ਹੂੰ
ਘਰੇ ਕਲੇਸ਼ ਪੈਂਦਾ ਸੀਗਾ।
ਵੀ ਮੈਨੂੰ 5-6 ਮਹੀਨਿਆਂ ਦੇ ਵਿੱਚ ਮੈਨੂੰ ਇੱਕ ਵਾਰੀ ਰਾਜਸਥਾਨ ਟੱਕਰਿਆ ਉਹ।
ਹੂੰ ਹੂੰ।
ਵੀ ਉੱਥੇ ਜਦੋਂ ਮੈਂ ਉਹਨਾਂ ਨਾਲ ਗਿਆ, ਉਹ ਮੈਨੂੰ ਕਹਿੰਦੀ ਜੇ ਮੇਰਾ ਵਾਰ-ਵਾਰ ਪਿੱਛਾ ਕਰੇਗਾ ਵੀ ਤੈਨੂੰ ਮੈਂ ਮਰਵਾ ਦੂੰਗੀ, ਕਹਿੰਦੀ ਨਹਿਰ 'ਚ ਸੁੱਟਾ ਦੂੰਗੀ।
ਅੱਛਾ, ਤੁਹਾਡੇ ਬੱਚੇ ਕਿੰਨੇ ਆ?
ਦੋ ਬੱਚੇ ਆ, ਇੱਕ ਕੁੜੀ ਤੇ ਇੱਕ ਮੁੰਡਾ।
ਬੱਚੇ ਮੇਰੇ ਦੋ ਹੈ ਜੀ।
ਕੁੜੀ ਮੁੰਡਾ ਹੈ। ਤੇ ਉਹ ਨਾਲ ਹੀ ਲੈ ਗਏ ਬੱਚਿਆਂ ਨੂੰ ਵੀ?
ਹਾਂ, ਦਿੰਦੇ ਹੀ ਨਹੀਂ ਉਹ, ਪਤਾ ਹੀ ਨਹੀਂ ਕਿੱਥੇ ਗਾਇਬ ਕਰੇ ਆ।
ਬੱਚੇ ਬਾਹਰ, ਬੱਚੇ ਉਹ ਆਪ ਖੁਦ ਨਹੀਂ ਲੈ ਕੇ ਗਈ ਜੀ, ਨਾ ਕੋਈ।
ਆਪ ਵੀ ਗਾਇਬ ਆ ਹੁਣ ਉਹ 10 ਕੁ ਦਿਨਾਂ ਦੀ ਤੇ ਪਤਾ ਨਹੀਂ ਦਾ ਹੁਣ ਕੀ ਰੱਬ ਜਾਣੇ ਵੀ ਕਦੋਂ ਕਦੀ।
ਹਾਂ।
ਸਾਨੂੰ ਤਾਂ ਹੁਣ ਆਈ ਜਾਂਦੇ ਆ ਵੀ ਸਾਨੂੰ ਹੁਣ ਜਦੋਂ ਮਿਲ ਹੀ ਨਹੀਂ ਰਹੀ, ਅਸੀਂ ਸਾਰੀਆਂ ਸਕੀਰੀਆਂ 'ਚ ਵੇਖ ਲਿਆ, ਸਾਰੇ ਪਾਸੇ ਦੇਖ ਲਿਆ, ਉਹ ਕਿਤੇ ਨਹੀਂ ਸਾਨੂੰ ਲੱਭੀ, ਨਾ ਸਾਨੂੰ ਜਵਾਕ ਮਿਲਦੇ ਆ, ਨਾ ਉਹ ਮਿਲਦੇ ਆ ਕਿਤੇ।
ਹੂੰ ਹੂੰ। ਤੁਸੀਂ ਚੰਦ ਭਾਣਾ ਨਾਲ ਗੱਲ ਨਹੀਂ ਕਰੀ, ਇਹ ਜਿਹੜੇ ਨਾਨਕਾ ਪਰਿਵਾਰ?
ਸਾਰਿਆਂ ਨਾਲ ਗੱਲ ਕਰੀਏ ਜੀ, ਕੋਈ ਨਹੀਂ ਗੱਲ ਸੁਣਦਾ ਸਾਡੀ, ਨਾ ਪੁਲਿਸ ਸੁਣਦੀ ਸਾਡੀ।
ਸਾਰਿਆਂ ਨਾਲ ਗੱਲ ਕੀਤੀ ਹੈ ਜੀ, ਗੱਲ ਕੋਈ ਨਹੀਂ ਸੁਣ ਰਿਹਾ ਜੀ।
ਕੀ ਕਹਿੰਦੇ ਚੰਦ ਭਾਣਾ ਵਾਲੇ, ਕੀ ਕਹਿੰਦੇ?
ਚੰਦ ਭਾਣ ਵਾਲੇ ਉਹ ਦੂਜੀ ਉਹਦਾ ਭਰਾ ਜੀ ਮੇਰੇ ਮਾਮੇ ਸਹੁਰਾ ਦਾ, ਮਾਮਾ ਸਹੁਰਾ ਹੀ ਉਹ ਵੀ ਮੇਰਾ ਚਰਨਾ ਸਿੰਘ।
ਹਾਂ।
ਉਹ ਕਹਿੰਦੇ ਸਾਨੂੰ ਆਈ ਨਹੀਂ ਪਤਾ ਹੈ ਕਿੱਥੇ ਕਿੱਥੇ ਨਹੀਂ।
ਉਹਨਾਂ ਨੂੰ ਕਿਹਾ ਨਹੀਂ ਵੀ ਸਾਡੀ ਤੁਸੀਂ ਮਦਦ ਕਰਾਓ ਭਾਲਣ ਵਿੱਚ?
ਨਹੀਂ, ਉਹ ਤਾਂ ਉਲਟਾ ਉਹਨਾਂ ਦੀ ਮਦਦ ਹੀ ਕਰਦੇ ਆ। ਮੇਰੀ ਸਾਲੀ ਸੀਗੀ, ਉਹਨਾਂ ਨੂੰ ਐਸ ਵੀ ਕਿਤੇ ਇਹਨੂੰ ਨਾ ਕੁਛ ਕਹਿ ਦੇ।
ਹੂੰ।
ਤੇ ਉਹ ਕਿਸੇ ਦੇ ਘਰੇ, ਜਿਨ੍ਹਾਂ ਦੇ ਘਰੇ ਰਾਤ ਕਟਾਈ ਸੀ ਜਿਨ੍ਹਾਂ ਨੇ ਉਹਨਾਂ ਨੂੰ, ਉਹਨਾਂ ਦੇ ਘਰੋਂ ਕਰਮ ਸਿੰਘ ਤੇ ਚਰਨਾ ਸਿੰਘ ਉਹਨੂੰ ਕੁੜੀ ਨੂੰ ਲੈ ਕੇ ਆਏ ਆ, ਸਰਬੀ ਨੂੰ, ਸਰਬਜੀਤ ਕੌਰ ਨੂੰ, ਮੇਰੀ ਸਾਲੀ ਨੂੰ।
ਹੂੰ। ਹੂੰ।
ਉਹ ਸਾਡੇ ਨਾਲ ਸਾਰੇ ਨਾਲ ਰਲੇ ਵੀ ਆ।
ਹੂੰ।
ਪਹਿਲਾਂ ਉਹਨਾਂ ਦੇ ਮੰਜੇ ਮੁੰਜੇ ਅੰਦਰ ਪਏ ਸੀ ਵੀ ਕੱਲ੍ਹ ਵੀ ਉਹਨਾਂ ਦਾ ਮੰਜਾ ਬਾਹਰ ਕੱਢਿਆ ਪਿਆ ਸੀ ਵੀ ਕਰਮ ਸਿੰਘ ਆਊਗਾ, ਵੀ ਕੱਲ੍ਹ ਅਸੀਂ ਨਿਗਾਹ ਰੱਖੀ ਉਹਨਾਂ ਨੂੰ ਸੀਆਈਡੀ ਜਾਂਦੀ ਆ ਵੀ ਚਰਨੇ ਸਿੰਘ ਕੇ ਵੱਲੋਂ ਵੀ ਇੱਥੇ ਵੀ ਸਾਨੂੰ ਭਾਲਦੇ ਫਿਰਦੇ ਆ।
ਹੂੰ। ਹੂੰ। ਹੂੰ।
ਉਹ ਇਸੇ ਕਰਕੇ ਉਹਨਾਂ ਨੂੰ ਦੱਸ ਦਿੰਦੇ ਆ, ਉਹ ਚੁਕੰਨਾ ਹੋ ਜਾਂਦਾ।
ਹੂੰ। ਉਹ ਹੋ ਜਾਂਦਾ।
ਹਾਂਜੀ।
ਹੁਣ ਸਾਡੇ ਨਾਲ ਜੇ ਨਹੀਂ ਕੋਈ ਉਹਨਾਂ ਨੇ ਉਹ ਕਰਨਾ ਤਾਂ ਸਾਡੇ ਬੱਚੇ ਦੇ ਦੇਣ ਸਾਨੂੰ ਤੇ ਸਾਡੇ ਨਾਲ ਨਮੇੜਾ ਕਰ ਲੈ ਜੇ ਉਹਨੇ ਹੀ ਤੁਰਨਾ ਫਿਰਨਾ ਤਾਂ।
ਇੱਕ ਹੋਰ ਗੱਲ ਹੈ ਜੀ, ਉਦੋਂ
ਹੂੰ।
ਵੀ ਕਰਮ ਸਿੰਘ ਤੋਂ ਇਹ ਪੁੱਛਿਆ ਜਾਵੇ ਵੀ ਤੈਨੂੰ ਕਿਹਨੇ ਸੀਆਈਡੀ ਦਿੱਤੀ ਸੀ, ਵੀ ਕਿੱਧਰ ਦੀ ਤੂੰ ਜਵਾਕ ਲਿਆ ਹੈ?
ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਲੈ ਕੇ ਮੰਗਦੇ ਫਿਰਦੇ ਆ ਉਹਨਾਂ ਨੂੰ।
ਨਹੀਂ ਨਹੀਂ, ਜਿਹੜਾ ਤੁਹਾਡਾ ਉਹ ਤੇਰਾ ਮਾਮਾ ਸਹੁਰਾ ਜਿਹੜਾ ਤੁਹਾਡੇ ਘਰ ਵਾਲੀ ਨੂੰ ਲੈ ਕੇ ਗਿਆ, ਤੁਸੀਂ ਕਿੱਥੇ ਸੀ ਜਦੋਂ ਉਸ ਲੈ ਕੇ ਜਾਂਦਾ ਉਹਨੂੰ?
ਹਾਂਜੀ। ਮੈਂ ਜੀ ਇੱਥੇ ਕਿਲੋਮੀਟਰ ਆਟ ਅੱਗੇ ਸੈਲਰ ਹੈ ਜੀ, ਸੈਲਰ ਦੇ ਬਾਹਰ ਮੈਂ ਉਹ ਕੰਮ ਕਰੀ ਜਾਂਦਾ ਸੀ, ਕਿਸੇ ਨੇ ਘਾਹ ਘੂਹ ਪੱਟੀ ਜਾਂਦਾ ਸੀ, ਮਜ਼ਦੂਰੀ ਕਰਦਾ ਸੀ।
ਤੁਸੀਂ ਮਜ਼ਦੂਰੀ ਕਰਨ ਗਏ ਸੀ, ਉਹ ਤੁਹਾਨੂੰ ਮਿਲਣ ਆਇਆ ਹੋਇਆ ਸੀ?
ਨਹੀਂ, ਵੈਸੇ ਹੀ ਦੁਪਹਿਰੇ ਆਇਆ ਜੀ, ਉਹਨੂੰ ਸੀਆਈਡੀ ਮਿਲੀ ਹੋਈ ਸੀਗੀ ਇਹਦੀ ਵੀ ਹੁਣ ਗਰਲਾਲ ਘਰੇ ਹੈ ਨਹੀਂਗਾ।
ਪਹਿਲਾਂ ਆਉਂਦਾ, ਪਹਿਲਾਂ ਨਹੀਂ ਕਿਤੇ ਆਇਆ ਤੁਹਾਡੇ ਘਰੇ?
ਨਹੀਂ ਜੀ, ਮੇਰੇ ਘਰ ਵਾਲੀ ਜੀ ਜਵਾਕ ਚੱਕਣ ਆਇਆ ਜਦੋਂ ਉਹਦੇ ਨਹੀਂ ਦੱਸ ਕੇ ਆਇਆ, ਉਹਦੇ ਨਹੀਂ ਸੀ ਪਤਾ ਸੀ ਸਾਨੂੰ।
ਤੁਸੀਂ ਘਰੇ ਹੈ ਨਹੀਂ ਸੀ?
ਉਹਦੇ ਘਰੇ ਨਹੀਂ ਸੀ, ਸਾਡੇ ਗੈਰ ਹਾਜ਼ਰੀ ਚ ਲੱਗਿਆ ਵੇ।
ਉਹਨੂੰ ਪਤਾ ਲੱਗਿਆ ਵੀ ਤੁਸੀਂ ਘਰੇ ਨਹੀਂ ਗਏ ਤੇ ਤੁਹਾਡੇ ਆ ਕੇ ਮਗਰੋਂ ਤੇ ਤੁਹਾਡੇ ਘਰ ਵਾਲੀ ਨੂੰ ਘਰ ਵਾਲੀ ਨੂੰ ਤੇ ਤੁਹਾਡੇ ਜਵਾਕਾਂ ਨੂੰ ਲੈ ਗਿਆ।
ਹਾਂਜੀ। ਜਵਾਕ ਲੈ ਕੇ ਗਏ ਜੀ। ਹਾਂਜੀ। ਘਰ ਵਾਲੀ 4-5 ਦਿਨ ਪਹਿਲਾਂ ਗਈ ਸੀਗੀ, ਬੱਚੇ ਮਗਰੋਂ ਚੱਕ ਕੇ ਲੈ ਗਏ।
ਸੁਖਵੀਰ ਤੂੰ ਬੋਲ।
ਮੇਰੀ ਭੈਣ ਸੀ ਘਰੇ, ਇਹਨਾਂ ਦੀ ਕੁੱਟਮਾਰ ਕਰਕੇ ਇਹਨਾਂ ਤੋਂ ਬੱਚੇ ਲੈ ਗਏ ਹੋਗੇ।
ਨਹੀਂ, ਤੁਹਾਡੇ ਘਰ ਵਾਲੀ ਨੂੰ ਪਹਿਲਾਂ ਪਾ ਕੇ ਲੈ ਜਾਂਦਾ ਉਹ?
ਹਾਂਜੀ, ਪਹਿਲਾਂ ਵੀਰੇ ਆ ਕੇ ਇਹਨੂੰ ਲੈ ਜਾਂਦੇ ਆ।
ਲੈ ਜਾਂਦਾ ਤੇ ਜਵਾਕ ਇੱਥੇ ਰਹਿੰਦੇ ਆ?
ਜਵਾਕ ਮੇਰੇ ਕੋਲ ਰਹਿੰਦੇ ਸੀ ਜੀ।
ਜਵਾਕ ਕਿੰਨੇ ਚਿਰ ਬਾਅਦ ਫਿਰ ਲੈ ਜਾਂਦਾ ਆ ਕੇ ਉਹ?
ਜਵਾਕ 5-6 ਦਿਨਾਂ ਬਾਅਦ ਲੈ ਕੇ ਜਾਂਦਾ ਜੀ।
ਜਵਾਕ ਤੁਹਾਡੇ ਕੋਲ ਹੀ ਛੱਡ ਗਿਆ ਸੀ ਬਈ?
ਹਾਂਜੀ।
ਜਵਾਕ ਤੁਹਾਡੇ ਕੋਲ ਸੀ?
ਹਾਂਜੀ, ਮੇਰੇ ਕੋਲ ਸੀ ਜਵਾਕ।
ਜਦੋਂ ਤੁਹਾਡੀ ਭਰਜਾਈ ਗਈ ਆ ਘਰੋਂ, ਤੁਹਾਨੂੰ ਪਤਾ ਲੱਗਾ ਇੱਥੇ ਘਰੇ ਸੀ ਤੇਰੀ ਭਰਜਾਈ ਜਦੋਂ ਤੁਸੀਂ ਵੀ ਘਰੇ ਸੀ ਉਦੋਂ?
ਹਾਂਜੀ। ਨਹੀਂ ਜੀ, ਭਰਜਾਈ ਜਦੋਂ ਗਈ ਉਦੋਂ ਤਾਂ ਮੈਂ ਇੱਥੇ ਹੀ ਸੀਗੀ ਤੇ ਜਵਾਕ ਇਕੱਲੇ ਸੀਗੇ ਮੁੜ ਕੇ ਘਰੇ ਮੇਰੇ ਕੋਲੇ।
ਨਹੀਂ ਨਹੀਂ, ਜਦੋਂ ਤੁਹਾਡੀ ਭਰਜਾਈ ਗਈ ਹੈ, ਤੁਸੀਂ ਉਸ ਵਕਤ ਘਰੇ ਸੀ ਜਦੋਂ ਉਹਦਾ ਮਾਮਾ ਆਇਆ ਕੁੜੀ ਦਾ ਲੈਣ?
ਮੁੜ ਹਾਂਜੀ। ਹਾਂਜੀ, ਭਰਜਾਈ ਤਾਂ ਮੇਰੀ ਗਈ ਆ, ਪਹਿਲਾਂ ਲੈ ਗਏ ਸੀ ਉਹਨੂੰ ਤਾਂ।
ਕੀ ਕਹਿ ਕੇ ਲੈ ਗਿਆ ਤੇਰਾ ਉਹ ਜਿਹੜਾ ਮਾਮਾ ਆਇਆ ਸੀ ਕੁੜੀ ਦਾ ਉਹਦਾ?
ਇਹਨਾਂ ਨਾਲ ਗੁੱਸੇ ਸੀਗੇ ਜੀ, ਉਹ ਕਹਿੰਦੇ ਅਸੀਂ ਜਾਂਦੇ ਹਾਂ। ਮੈਂ ਕਿਹਾ ਚੱਲ 2-4 ਦਿਨਾਂ ਬਾਅਦ ਆ ਜਾਣਗੇ ਤੇ ਕੁੜੀ ਅਸੀਂ ਰੱਖ ਲਈ। ਪਹਿਲਾਂ ਮੁੰਡਾ ਲੈ ਗਏ ਸੀ, ਮੁੜ ਕੇ ਫੇਰ ਮੁੰਡਾ ਲਿਆਂਦਾ ਸੀ ਅਸੀਂ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਦੋਨੇ ਬੱਚੇ ਮੇਰੇ ਕੋਲੇ ਸੀ। ਮੁੜ ਕੇ ਮੇਰੇ ਨਾਲ ਹੱਥੋਂ ਪਾਈ ਹੋ ਕੇ ਤੇ ਜਵਾਕ ਦੋਨੇ ਹੀ ਲੈ ਗਿਆ ਉਹ।
ਉਹ ਦੱਸ ਕੇ ਲੈ ਗਿਆ ਤੁਹਾਨੂੰ?
ਨਹੀਂ ਜੀ, ਦੱਸ ਕੇ ਨਹੀਂ ਲੈ ਕੇ ਆਇਆ, ਮੇਰੇ ਨਾਲ ਹੱਥੋਂ ਪਾਈ ਹੋ ਕੇ।
ਵੀ ਹੱਥੋਂ ਪਾਈ ਹੋ ਗਏ ਮੇਰੇ ਨਾਲ।
ਨਹੀਂ ਨਹੀਂ, ਜਦੋਂ ਪਹਿਲਾਂ ਲੈ ਕੇ ਗਿਆ ਤੁਹਾਡੀ ਭਰਜਾਈ ਨੂੰ ਉਹਦਾ ਮਾਮਾ ਉਦੋਂ?
ਉਦੋਂ ਤਾਂ ਸਾਨੂੰ ਪਤਾ ਸੀ ਜੀ ਵੀ ਭਰਜਾਈ ਉੱਥੇ ਗਈ ਆ।
ਉਹਦਾ ਪਤਾ ਸੀ ਸਾਨੂੰ, ਐਸ ਵੀ 4 ਦਿਨ ਅਸੀਂ ਪੰਚਾਇਤ 'ਚ ਸੁਨੇਹਾ ਵੀ ਭੇਜਿਆ ਸੀ ਵੀ ਉਹਨਾਂ ਨੂੰ ਵੀ ਕਹਿਣ ਵੀ ਘਰੇ ਆ ਜਾਣਾ।
ਅੱਛਾ, ਉਦੋਂ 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 ਦੱਸ ਕੇ ਗਈ ਸੀ ਤੁਹਾਨੂੰ?
ਹਾਂਜੀ, ਸਾਨੂੰ ਦੱਸ ਕੇ ਗਈ ਆ ਉਹ।
ਹੂੰ, ਕੀ ਕਹਿੰਦੀ ਸੀ?
ਇਹ ਕਹਿੰਦੇ ਵੀ ਮੈਂ ਤਾਂ ਆਪਦੇ ਪੇਕੀ ਜਾਂਦੀ ਆ, ਕਹਿੰਦੀ ਮੈਂ ਗੁੱਸੇ ਆ ਇਹਦੇ ਨਾਲ।
ਹੂੰ।
ਅਸੀਂ ਕਿਹਾ ਚੱਲ ਕੋਈ ਨਹੀਂ, ਆ ਜੂਗੀ 2-4 ਦਿਨਾਂ ਨੂੰ।
ਹੂੰ।
ਤੇ ਬਾਅਦ ਚੋਂ ਆਪ ਤਾਂ ਉਹ ਆਈ ਨਹੀਂ ਤੇ ਜਵਾਕ ਉਹਦਾ ਮਾਮਾ ਲੈ ਗਿਆ ਆ ਕੇ।
ਕੱਲਾ ਆਇਆ ਉਹਦਾ ਮਾਮਾ।
ਜਿਹੜਾ ਮਾਮਾ ਆਉਂਦਾ ਸੀ, ਉਹ ਪਹਿਲਾਂ ਵੀ ਕਿਤੇ ਮਿਲਣ ਆਇਆ ਸੀ? ਮੈਂ ਪਹਿਲਾਂ ਵੀ ਗੱਲ ਕਰ ਕੇ ਫੇਰ ਵੀ ਗੱਲ ਕਰਦਾ, ਉਹ ਪਹਿਲੀ ਵਾਰ ਆਇਆ ਸੀ ਜਾਂ ਪਹਿਲਾਂ ਵੀ ਕਿਤੇ ਮਿਲਣ ਆਇਆ ਸੀ?
ਨਹੀਂ ਜੀ, ਪਹਿਲਾਂ ਉਹਦੇ ਹੁੰਦੇ ਹੀ ਆਉਂਦਾ ਸੀ ਜੀ।
ਪਹਿਲਾਂ ਉਹਦੇ ਹੁੰਦਿਆਂ ਆਇਆ ਜਾਂਦਾ ਸੀ ਜੀ।
ਅੱਛਾ।
ਜਦੋਂ ਹੁੰਦੀ ਸੀ ਉਦੋਂ ਤਾਂ ਆ ਜਾਂਦਾ ਸੀ ਪਹਿਲਾਂ, ਬਾਅਦ ਚ ਕੱਲਾ ਆਇਆ ਉਹ।
ਨਹੀਂ, ਉਹ ਜਦੋਂ ਇਹ ਗੁਰਲਾਲ ਘਰੇ ਨਹੀਂ ਹੁੰਦਾ ਸੀ ਉਦੋਂ ਆਉਂਦਾ ਸੀ ਉਹ?
ਹਾਂਜੀ, ਇਹਦੇ ਹੁੰਦਿਆਂ ਵੀ ਆ ਜਾਂਦਾ ਸੀ, ਮਗਰੋਂ ਵੀ ਆ ਜਾਂਦਾ ਸੀ ਜੀ।
ਨਹੀਂ, ਮੇਰੇ ਮਗਰ ਵੀ ਆ ਜਾਂਦਾ ਸੀ ਜੀ।
ਮਗਰੋਂ ਵੀ ਆ ਜਾਂਦਾ ਸੀ।
ਹਾਂਜੀ।
ਜੀ।
ਹਾਂਜੀ ਸਰ।
ਤੁਹਾਨੂੰ ਜਾਣੀ ਕਿ ਹੁਣ ਉਸ ਤੇ ਪੂਰਾ ਸ਼ੱਕ ਆ ਵੀ ਉਹ ਕਿਤੇ ਲੈ ਗਿਆ?
ਹਾਂਜੀ। ਹਾਂਜੀ, ਉਹ ਕਿਤੇ ਲੈ ਗਿਆ ਜੀ, ਸਾਨੂੰ ਉਹ 'ਤੇ ਪੂਰਾ ਸ਼ੱਕ ਹੈ ਜੀ।
ਹੂੰ।
ਇੱਕ ਜੈਤੋ ਤੋਂ ਮੁੰਡਾ ਜੀ, ਉਹ ਵੀ ਵਿੱਚ ਸ਼ਾਮਲ ਹੈ ਜੀ, ਉਹਨੂੰ ਵੀ ਸਾਰਾ ਪਤਾ ਜੀ।
ਹੂੰ। ਤੁਸੀਂ ਜਿਹੜਾ ਕਿਹਦੀ ਨੂੰ?
ਇਹਦੀ ਨਾਨੀ ਨੂੰ ਵੀ ਸਾਰਾ ਪਤਾ ਜੀ। ਇਹਦੀ ਬਹੂ ਦੀ ਨਾਨੀ ਨੂੰ ਸਾਰਾ ਪਤਾ ਵੀ ਕਿੱਥੇ ਜਾਂਦੇ ਆਉਂਦੇ ਆ।
ਇਹ ਵੀ ਕਿਤੇ ਹੋਰ, ਇਹ ਨਾ ਕਿਤੇ ਹੋਰ ਗਾਂਹ ਤੋਰਨ ਦੀ ਸਕੀਮ 'ਚ ਹੈ।
ਉਹ ਮੁੰਡੇ ਨਾਲ ਸਾਰਾ ਨਾ ਇਹਨਾਂ ਦੀ ਮੀਟਿੰਗ ਆ ਸਾਰਿਆਂ ਦੀ, ਇੱਕੋ ਹੀ ਗੱਟ ਮਿੱਟ ਆ ਇਹਨਾਂ ਦੀ। ਉਹਨਾਂ ਨੂੰ ਪੈਸੇ ਧੇਲੇ ਦੇ ਕੇ ਆਉਂਦਾ ਹੈ ਤੇ ਉੱਥੋਂ ਹੁਣ ਜਿਹੜੇ ਗੰਗਾ ਨਗਰ ਵਾਲੇ ਸਾਰੇ ਸਾਨੂੰ ਕਹਿੰਦੇ ਆ ਵੀ ਉਹ ਮੁੰਡਾ ਇੱਥੇ ਆਉਂਦਾ ਜਾਂਦਾ, ਆ ਕੇ ਸਾਨੂੰ ਇਹਨੂੰ ਪੈਸੇ ਧੇਲੇ ਦਿੰਦਾ, ਇਹ ਚੁੱਪ ਹੈ।
ਹੂੰ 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 ਹੂੰ।
ਹਾਂ
ਉਹਨਾਂ ਨੂੰ ਸਿਰਫ ਪੈਸਾ ਚਾਹੀਦਾ ਜੀ, ਇਹ ਭਾਵੇਂ 2 ਦਿਨ ਨਾ ਮੁੜੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਤੁਹਾਡੇ ਸਹੁਰਾ ਪਰਿਵਾਰ ਆ ਜਿਹੜਾ, ਇੱਥੇ ਤਾਂ ਨਾਨਕੇ ਰਹਿੰਦੀ ਸੀ ਉਹ ਕੁੜੀ, ਨਾਨਕਿਆਂ ਨੇ ਵਿਆਹ ਕਰਿਆ ਸੀ।
ਹਾਂਜੀ। ਹਾਂਜੀ।
ਚੰਦ ਭਾਨ ਦਾ ਨਾਨਕੇ ਵਿਆਹ ਸੀ, ਨਾਨਕਾ ਸੀ ਉਹਦੇ, ਨਾਨਕੇ ਸੀ ਇੱਥੇ, ਨਾਨਕਿਆਂ ਨੇ ਵਿਆਹ ਕਰਤਾ।
ਹਾਂਜੀ ਸਰ। ਇੱਥੇ ਨਾਨਕੇ ਸੀਗੇ ਜੀ। ਹਾਂਜੀ।
ਜਿਹੜਾ ਉਹਦਾ ਪੇਕਾ ਪਰਿਵਾਰ ਸੀ ਪਿੱਛੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ?
ਹਾਂਜੀ।
ਉਹਦੇ ਭਰਾਵਾਂ ਨਾਲ ਗੱਲਬਾਤ ਨਹੀਂ ਹੋਈ?
ਹੈ ਨਹੀਂ ਜੀ ਭਰਾ ਉਹਦੇ।
ਉਹਦੇ ਭੂਆ ਦੇ ਮੁੰਡੇ ਹੈ ਜੀ ਉੱਥੇ ਵੀ ਰਹਿੰਦੇ ਵੀ ਹੋਰ ਆਂਢ ਗੁਆਂਢ ਜੀ, ਉਹਨਾਂ ਦੇ ਆਪ ਦੇ ਰਿਸ਼ਤੇਦਾਰ ਆ, ਉਹ ਉੱਥੇ ਹੀ ਰਹਿੰਦੇ ਸੀਗੇ ਜੀ।
ਹੂੰ ਹੂੰ।
ਉਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਵੀ ਬਹੁਤ ਸਮਝਾਇਆ ਸੀ। ਮੈਂ ਪੈਰੀ ਹੱਥ ਤੱਕ ਵੀ ਲਾਏ, ਮੈਂ ਕਿਹਾ ਮੈਂ ਜਵਾਕਾਂ ਦੀ ਖਾਤਰ ਉਹਦੀ ਭੀਖ ਮੰਗਦਾ ਵੀ ਮੈਂ ਕਿਹਾ ਤੂੰ ਮੇਰੇ ਨਾਲ ਤੁਰ ਪਾ, ਤੇ ਮੈਂ ਕਿਹਾ ਚੱਲ ਜੇ ਮੈਂ ਕਿਹਾ ਭਾਵੇਂ ਤੇਰੀ ਗਲਤੀ ਭਾਵੇਂ ਮੇਰੀ ਗਲਤੀ, ਮੈਂ ਕਿਹਾ ਗਲਤੀ ਮੈਂ ਮੰਨਦਾ, ਮੈਂ ਕਿਹਾ ਮੈਥੋਂ ਗਲਤੀ ਹੋਈ, ਮੈਂ ਕਿਹਾ ਚੱਲ ਤੂੰ ਮੈਂ ਕਿਹਾ ਮੇਰੇ ਨਾਲ ਤੁਰ ਪਾ।
ਹੂੰ ਹੂੰ
ਮੈਂ ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ। ਮੈਨੂੰ ਆਂਹਦੀ ਸੁਬਾਹ ਚੱਲਾਂਗੇ, ਵੀ ਪਤਾ ਨਹੀਂ ਡਰਦੀ ਨੇ ਕਹਿੰਦਾ ਜਿਵੇਂ ਮਰਜ਼ੀ ਲਾ ਲਓ, ਮੈਂ ਹੀ ਨਹੀਂ ਪਤਾ ਕਿਵੇਂ ਕਿਹਾ ਉਹਨੇ, ਤੇ ਉੱਥੋਂ ਰਾਤੇ ਰਾਤ ਹੀ ਰਿਸਕ ਗਿਆ, ਹੀ ਨਹੀਂ ਪਤਾ ਕਿੱਥੇ ਰਹੀ ਕਿੱਥੇ ਨਹੀਂ।
ਹੂੰ ਹੂੰ।
ਵੀ ਦੂਜੇ ਸਾਰੇ ਉੱਥੇ ਸੀਗੇ ਤੇ ਉਹ 2 ਦਿਨ ਤੱਕ ਨਹੀਂ ਮੁੜੀ। ਮੈਂ 2 ਦਿਨ ਉੱਥੇ ਉਡੀਕਦਾ ਰਿਹਾ ਉਹਨੂੰ ਵੀ ਹੁਣ ਵੀ ਆਈ, ਹੁਣ ਵੀ ਆਈ।
ਪਹਿਲਾਂ ਵੀ ਕਿਤੇ ਲੜੀ ਸੀ? ਤੁਹਾਡੇ ਲੜਦੀ ਰਹੀ ਸੀ? ਪਹਿਲਾਂ ਵੀ ਲੜੀ ਸੀ?
ਪਹਿਲਾਂ ਵੀ ਲੜਦੇ ਰਹਿੰਦੇ ਸੀ, ਇਹ ਮੁੰਡੇ ਪਿੱਛੇ ਕਲੇਸ਼ ਪੈਂਦਾ ਸੀਗਾ ਜੀ, ਗੁਰਪ੍ਰੀਤ ਸਿੰਘ ਪਿੱਛੇ ਹੀ ਮੇਰਾ।
ਹੂੰ।
ਇਹਦੇ ਪਿੱਛੇ ਦੋ ਤਿੰਨ ਵਾਰੀ ਕਲੇਸ਼ ਪਿਆ ਸੀ, ਉਹਨੇ ਕੋਟ ਵੀ ਦਿੱਤਾ ਸੀ ਆਪਦਾ ਵੀ ਕੋਟ ਪਿੱਛੇ ਕਲੇਸ਼ ਪਿਆ ਮੇਰਾ, ਵੀ ਉਹਦਾ ਕੋਟ ਕਾਹਤੋਂ ਲੈ ਕੇ ਆਉਂਦਾ। ਫਿਰ ਇਹਨੇ ਉਹ ਆਪ ਨਹੀਂ ਲੈਣ ਆਇਆ, ਉਹਨੇ ਹੋਰ ਮੁੰਡੇ ਭੇਜੇ ਦੋ।
ਨਹੀਂ, ਨਾ ਤਾਂ ਤੁਸੀਂ ਉਹ ਮੁੰਡੇ ਦਾ ਲਈ ਜਾਂਦੇ ਆ ਤੇ ਲੈ ਗਿਆ ਤੁਹਾਡਾ ਮਾਮਾ ਸਹੁਰਾ ਭਜਾ ਕੇ ਉਹਨੂੰ।
ਉਹ ਵੀ ਉੱਥੇ ਜਾਂਦਾ ਆਉਂਦਾ ਜੀ ਨਾਲ ਜੀ। ਉਹਦੇ ਇੱਕ ਉਹ ਕੁਦਰੇ ਇੱਕ ਦੇ ਇੱਕ ਤੇ ਨਹੀਂ ਟਿਕੀ ਜੀ ਕਦੇ।
ਹੂੰ।
ਵੀ ਆਕਲ ਕੇ ਤੋਂ ਵੀ ਮੁੰਡਾ ਸੀਗਾ ਜੀ, ਉਹਦੇ ਨਾਲ ਵੀ ਗੱਲ ਕਰਦੇ ਸੀਗੇ ਜੀ ਉਹ।
ਚਾਲ ਚੱਲਣ ਖਰਾਬ ਹੀ ਸੀ ਉਹਦਾ?
ਚਾਲ ਚੱਲਣ ਖਰਾਬ ਹੀ ਸੀਗੇ ਜੀ।
ਕਿੰਨੇ ਚਿਰ ਤੋਂ ਸੀ?
ਉਹ ਜੀ ਸੀਗੇ ਮੰਨ ਕੇ ਚਲੋ ਜੀ ਤਿੰਨ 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 ਕੁ ਸਾਲ ਤੋਂ ਸੀਗੇ ਜੀ, 2 ਕੁ ਸਾਲ ਸਹੀ ਰਹੀ ਹੈ ਜੀ।
ਹੂੰ।
3 ਕੁ ਸਾਲਾਂ ਤੋਂ ਚਾਲ ਚੱਲਣ ਖਰਾਬ ਹੋ ਗਈ ਸੀਗੀ ਜੀ ਉਹਦੇ।
ਹੂੰ। ਫਿਰ ਤੁਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਘਰੇ ਬਹਾ ਕੇ?
ਬਹੁਤ ਜ਼ਿਆਦਾ ਸਮਝਾਇਆ ਜੀ ਪਿਆਰ ਨਾਲ, ਮੈਂ ਬਹੁਤ ਜ਼ਿਆਦਾ ਸਮਝਾਉਂਦਾ ਰਿਹਾ, ਉਹਨੇ ਮੇਰੀ ਇੱਕ ਦੀ ਨਹੀਂ ਮੰਨੀ।
ਵੀ ਘਰ ਬਾਰ ਤੇਰਾ ਹੀ ਹੈ, ਅਸੀਂ ਇਹਦੇ ਚੋਂ ਕੀ ਉਹ ਕਰਨਾ, ਵੀ ਸਾਰਾ ਕੁਝ ਪਿਓ ਮੰਜੇ 'ਚ ਪਿਆ ਗਾ ਹਨਾ, ਤੇ ਮੈਂ ਕਿਹੜਾ ਇੱਕ ਤੇ ਧਰ ਕੇ ਲੈ ਜਾਊਂ, ਵੀ ਤੇਰਾ ਹੀ ਹੈ ਸਭ ਕੁਝ ਹੈ, ਵੀ ਤੂੰ ਪਿਆਰ ਨਾਲ ਰਿਹਾ ਕਰ, ਪਰ ਉਹ ਨਹੀਂ ਰਹੀ।
ਹੂੰ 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 ਹੂੰ।
ਜਦੋਂ
ਕਿ ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ?
ਹਾਂ।
ਮੇਰੇ ਤਿੰਨ ਕੁੜੀਆਂ, ਇੱਕ ਮੁੰਡਾ ਹੈ, ਇਹੀ ਮੁੰਡਾ ਸੀਗਾ।
ਇਕੱਲਾ ਹੀ ਹੈ?
ਹਾਂ, ਸਾਡੇ ਨਾਲੋਂ ਅੱਡ ਵੀ ਹੋ ਗਈ ਸੀ, ਕਹਿੰਦੀ ਮੈਂ ਤੁਹਾਡੀ ਰੋਟੀ ਨਹੀਂ ਬਣਾ ਕੇ ਦਿੰਦੀ ਗੀ। ਮੈਂ ਤਾਂ ਚੱਲ ਐਂ ਵੀ ਕਹਤਾ ਚੱਲ ਰੋਟੀ ਨਾ ਬਣਾ ਕੇ ਦੇ, ਨਾ ਇਹ ਕੁਛ ਦਿੰਦਾ ਸੀ ਨਾ ਉਹ ਦਿੰਦੀ ਸੀ, ਵੀ ਚੱਲ ਆਪਦਾ ਰੋਟੀ ਪਾਣੀ ਆਪਦਾ ਘਰੇ ਖੁਸ਼ ਰਹਿਣ, ਵੀ ਅਸੀਂ ਤਾਂ ਜਿਵੇਂ ਮਰਜ਼ੀ ਸਾਰ ਲਾਂਗੇ, ਜਿੱਥੇ ਅੱਗੇ ਟਾਈਮ ਪਾਸ ਕਰੀ ਜਾਂਦੇ ਹਾਂ, ਹੋਰ ਕਰ ਲੂੰਗੇ।
ਹੂੰ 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 ਹੂੰ
ਪਰ ਨਹੀਂ, ਫਿਰ ਵੀ ਕਿਸੇ ਹਿਸਾਬ 'ਚ ਵੀ ਨਹੀਂ ਉਹ ਠੀਕ ਆਈ ਉਹ।
ਹੂੰ। ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕੰਮ ਪੱਲੇਦਾਰੀ ਕਰਦਾ ਜੀ।
ਪੱਲੇਦਾਰੀ ਕਰਦੇ ਹੋ?
ਹਾਂਜੀ।
ਊਂ ਨਸ਼ਾ ਪੱਤਾ ਤਾਂ ਨਹੀਂ ਖਾਂਦੇ? ਕਈ ਵਾਰ ਘਰ ਵਾਲੀ ਤੰਗ ਹੋ ਕੇ ਤੁਰ ਜਾਂਦੀ ਹੈ ਬੰਦੇ ਤੋਂ, ਨਸ਼ਾ ਪੱਤਾ ਖਾਂਦਾ ਹੋਵੇ
ਨਹੀਂ ਸਰ, ਨਸ਼ਾ ਪੱਤਾ ਕੋਈ ਨਹੀਂ ਕਰਦਾ ਜੀ ਹੁਣ ਜੀ।
ਕੋਈ ਨਸ਼ਾ ਪੱਤਾ ਨਹੀਂ ਕਰਦਾ।
ਜਾਂ ਕੁੱਟਦਾ ਮਾਰਦਾ ਹੋਵੇ ਤੂੰ ਉਹਨੂੰ?
ਨਹੀਂ ਜੀ, ਇਹ ਐਸੀ ਗੱਲ ਪਿੱਛੇ ਮੈਂ ਜ਼ਰੂਰ ਲੜਦਾ ਰਹਿੰਦਾ ਵੀ ਆਹ ਮਾੜੇ ਕੰਮਾਂ ਤੋਂ ਲੜਦਾ ਸੀਗਾ ਜੀ ਇਹਨੂੰ ਵੀ ਘੂਰਦੇ ਜ਼ਰੂਰ
ਘੂਰਦੇ ਜ਼ਰੂਰ ਸੀਗੇ,
ਚਲੋ
ਸੀਗੇ ਜੀ।
ਵੀ ਲੜਦੇ ਸੀਗੇ ਵੀ ਤੂੰ ਨਾ ਆਏ।
ਉਹ ਤਾਂ ਹਾਂ, ਉਹਦਾ ਬੰਦਾ ਘੂਰਦਾ ਹੀ ਹੈ, ਹਰੇਕ ਹੀ ਘੂਰਦਾ।
ਹਾਂ,
ਹਾਂਜੀ।
ਹੂੰ
ਵੀ ਇਹਨਾਂ ਦਾ ਘਰ ਨਾ ਖਰਾਬ ਹੋ ਜੇ। ਮੈਂ ਵੀ ਲੜਦੀ ਰਹਿੰਦੀ ਸੀਗੀ
ਪਰ ਮੈਂ
ਹੂੰ
ਵੀ ਤੂੰ ਨਾ ਪੁੱਤ ਐਂ ਕਰਿਆ ਕਰ, ਹਨਾ।
ਸੁਖਵੀਰ ਸਰ ਕੋਲ ਮੇਰੀ ਦਰਖਾਸਤ ਸੀ, ਹੁਣ ਮੈਂ ਇੰਨੀਆਂ ਜ਼ਿਆਦਾ ਮੈਂ ਲੇੜੀਆਂ ਕੱਢਣ ਵਾਲੀ ਗੱਲ ਹੋ ਗਈ, ਮੈਂ ਨਿੱਤ ਨੂੰ ਜਾਂਦਾ ਸੀ ਥਾਣੇ 'ਚ, ਮੈਂ ਐਂ ਨਹੀਂ ਵੀ ਜਾਂ ਮਹੀਨੇ ਬਾਅਦ ਜਾ ਵੜਿਆ ਜਾਂ 2 ਮਹੀਨਿਆਂ ਬਾਅਦ ਜਾ ਵੜਿਆ।
ਹੂੰ
ਮੇਰਾ ਦੂਜੇ ਤੀਜੇ ਦਿਨ ਨੂੰ ਨਿੱਤ ਦਾ ਗੇੜਾ ਸੀ, ਮੈਂ ਉਦੋਂ ਦਾ ਕੰਮ ਛੱਡੀ ਬੈਠਾ।
ਹੂੰ।
ਮੈਂ ਘੱਟੋ ਘੱਟ ਲੱਖ ਰੁਪਏ ਦੇ ਨੇੜੇ ਮੇਰਾ ਲੱਗ ਗਿਆ ਹੋਊਗਾ ਤੁਰੇ ਫਿਰੇ 'ਚ, ਕਿਤੇ ਕਿਤੇ ਭਾਲ, ਕਿਤੇ ਕਿਤੇ ਭਾਲ, ਮੈਂ ਰਾਜਸਥਾਨ ਤੱਕ ਵੀ ਜਾ ਵੜਦਾ ਸੀ ਮੈਂ।
ਹੁਣ ਰਾਜਸਥਾਨ ਤੱਕ ਭਾਲਿਆ ਤੁਸੀਂ?
ਹਾਂਜੀ, ਮੈਂ ਭਾਲ ਕੇ ਆਇਆ ਜੀ, ਮੈਨੂੰ ਕਿਤੇ ਨਹੀਂ ਮਿਲੇ।
ਬੱਚਿਆਂ ਦਾ ਪਿਆਰ ਵਾਲਾ ਪਾਣੀ ਆ ਗਿਆ ਅੱਖਾਂ 'ਚ ਤੁਹਾਡੇ, ਹਨਾ?
ਮੈਂ ਕਿਤੇ ਕਿਤੇ ਭਾਲਦਾ, ਕਿਤੇ ਮੈਂ ਟੇਸ਼ਨਾਂ 'ਤੇ ਵੀ ਭੁੱਖਾ ਤਿਹਾਇਆ ਭਟਕਦਾ ਫਿਰਦਾ ਰਿਹਾ। ਮੈਂ ਇੱਕ ਕਿਰਾ ਨਹਿਰ 'ਚ ਵੀ ਮਸਾਲ ਮਾਰਦਾ, ਮੈਂ ਆਪਣੇ ਮਾਂ ਪਿਓ ਨੂੰ ਸੋਚ ਕੇ ਮੈਂ ਕਿਹਾ ਮੈਂ ਇਕੱਲਾ ਕਰ ਹੈਗਾ, ਮੈਂ ਕਿਹਾ ਇਹਨੂੰ ਤਾਂ ਹੋਰ ਬੰਦਾ ਮਿਲ ਜੂ, ਮੈਂ ਕਿਹਾ ਮੇਰਾ ਮਾਂ ਪਿਓ ਰੁੱਲ ਜੂਗਾ।
ਹੂੰ। ਕੀ ਇਨਸਾਫ, ਕੀ ਮੰਗ ਕਰਦੇ ਇਨਸਾਫ ਦੀ ਤੁਸੀਂ ਹੁਣ?
ਮੈਂ ਕਾਨੂੰਨ ਤੋਂ ਇਹ ਮੰਗ ਕਰਦਾ ਵੀ ਗਰੀਬ ਬੰਦੇ ਲਈ ਕੋਈ ਕਾਨੂੰਨ ਨਹੀਂ, ਵੀ ਗਰੀਬ ਬੰਦੇ ਅੱਕੇ ਵੀ ਲੜਾਈਆਂ ਝਗੜੇ ਕਰਦੇ ਆ, ਵੀ ਜਦੋਂ ਕੋਈ ਇਨਸਾਫ ਨਹੀਂ ਮਿਲਦਾ।
ਹੂੰ
ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹੁੰਦਾ ਵੀ ਮੇਰੀ ਸੁਣਵਾਈ ਕੀਤੀ ਜਾਵੇ।
ਹੂੰ ਹੂੰ। ਹੁਣ ਜੀ ਰਿਸ਼ਤੇਦਾਰਾਂ ਸਾਰੇ ਭਾਲ ਲੈਣੇ ਨਹੀਂ ਮਿਲੀ।
ਰਿਸ਼ਤੇਦਾਰੀ 'ਚ ਮੈਨੂੰ ਕਿਤੇ ਨਹੀਂ ਮਿਲੀ।
ਹੂੰ। ਵੀ ਮਾਮੇ ਤੇ ਤੁਹਾਨੂੰ ਪੂਰਾ ਯਾਨੀ ਕਿ ਮਾਮਾ ਹੀ ਲੈ ਕੇ ਗਿਆ ਤੁਹਾਡਾ?
ਹਾਂਜੀ, ਮਾਮਾ ਲੈ ਕੇ ਗਿਆ ਜੀ।
ਹੂੰ। ਹੋਰ ਕਿਤੇ ਲੱਗਦਾ ਡਾਊਟ, ਸ਼ੱਕ ਲੱਗਦਾ ਕਿਸੇ ਵੀ ਜਿਹੜੇ ਰਿਸ਼ਤੇਦਾਰਾਂ ਦੇ ਬਹੁਤ ਹੁੰਦੀਆਂ, ਮਾਸੀ ਹੁੰਦੀ ਆ, ਭੂਆ ਹੁੰਦੀ ਆ, ਕਿਤੇ ਉੱਥੇ ਆਸੇ-ਪਾਸੇ ਪੁੱਛਿਆ ਹੋਵੇ, ਕੋਈ ਉਹਦਾ ਟਿਕਾਣਾ ਹੋਵੇ ਪਹਿਲਾਂ ਜਿੱਥੇ ਜਾਂਦੀ ਹੁੰਦੀ ਸੀ?
ਨਹੀਂ, ਰਿਸ਼ਤੇਦਾਰੀ 'ਚ ਹੀ ਉਹ ਕਿਤੇ ਪਹਿਲਾਂ ਤਾਂ ਜੀ ਉੱਥੇ ਜਾਂ ਉਹਦੇ ਪੇਕੀ ਜਾਂਦੇ ਜ਼ਿਆਦਾ ਹੁੰਦੇ, ਪਹਿਲਾਂ ਤਾਂ ਗੰਗਾ ਨਗਰ ਹੀ ਜ਼ਿਆਦਾ ਜਾਂਦੇ ਸੀ।
ਹੂੰ। ਗੰਗਾ ਨਗਰ ਸੀ ਉਹਦੇ ਪੇਕੇ ਹੈ?
ਹਾਂਜੀ।
ਹੁਣ ਪੇਕਿਆਂ ਨੇ ਤਾਂ ਕਹਿਤਾ ਵੀ ਸਾਡਾ ਬੱਸੋਂ ਬਾਹਰ ਆ।
ਹਾਂ, ਸਾਡੇ ਵੱਸੋਂ ਬਾਹਰ ਹੈ ਜੀ, ਉਹ ਕਹਿੰਦੇ ਸਾਡਾ ਕੋਈ ਲਿੰਕ ਨਹੀਂ ਇਹਨਾਂ ਨਾਲ।
ਉਹਨਾਂ ਨੇ ਕਹਿਤਾ ਗੱਲ ਇਹ?
ਹਾਂਜੀ, ਉਹਨਾਂ ਨੇ ਕੁੱਟ ਕੇ ਭਜਾਏ ਉੱਥੋਂ।
ਹੂੰ।
ਉਹਨਾਂ ਨੇ ਕੁੱਟ ਮਾਰ ਕਰਕੇ ਉੱਥੋਂ ਤੁਰਿਆ।
ਨਹੀਂ, ਜਿਹੜਾ ਤੇਰਾ ਮਾਮਾ ਸਹੁਰਾ ਲੈ ਕੇ ਗਿਆ ਤੇਰੇ ਘਰ ਵਾਲੀ ਨੂੰ, ਉਹ ਲੈ ਕੇ ਉੱਥੇ ਗੰਗਾ ਨਗਰ ਜਾ ਵੜਿਆ ਸੀ?
ਹਾਂਜੀ। ਪਹਿਲਾਂ ਗੰਗਾ ਨਗਰ ਜਾ ਵੜਿਆ ਸੀਗਾ ਜੀ।
ਹੂੰ
ਉਹਨਾਂ ਨੂੰ ਤਾਂ ਐਂ ਸੀਗਾ ਜੀ ਮਾਮਾ ਜੀ ਵੀ ਇਹਦੇ ਨਾਲ ਥੋੜ੍ਹੀ ਕੋਈ ਗਲਤ ਹੋ ਗਈ ਜੀ।
ਹੂੰ।
ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੀ ਪਤਾ ਸੀ।
ਕੀ ਲੱਗਦਾ ਜੀ ਜਿਹੜੇ ਆਪਣੇ ਰਿਸ਼ਤੇ ਆ ਵੀ ਇੱਕ ਮਾਮਾ ਹੋਇਆ, ਇੱਕ ਭਾਣਜੀ ਹੋਇਆ, ਹਨਾ?
ਹਾਂਜੀ। ਹਾਂਜੀ।
ਤੇ ਧੀ ਵਾਲਾ ਰਿਸ਼ਤਾ ਹੁੰਦਾ ਮਾਮੇ ਦੇ ਨਾਲ ਭਾਣਜੀ ਦਾ, ਵੀ ਇਹ ਸਾਡੇ ਰਿਸ਼ਤੇ ਕਿਹੋ ਜਿਹੇ ਹੋ ਗਏ ਆ ਅੱਜ ਕੱਲ੍ਹ?
ਹਾਂਜੀ। ਰਿਸ਼ਤੇ ਦਾ ਜੀ ਅੱਜ ਕੱਲ੍ਹ ਸਮਾਂ ਹੀ ਇਹ ਚੱਲੀ ਜਾਂਦਾ ਜੀ।
ਹੂੰ।
ਵੀ ਮਾਹੌਲ ਖਰਾਬ ਹੈ ਜੀ, ਉਹਦੇ ਲੱਛਣ ਬਹੁਤ ਮਾੜੇ ਬੰਦੇ ਦੇ। ਮੈਂ ਇਸੇ ਕਰਕੇ ਮੈਨੂੰ ਐ ਵੀ ਮੇਰੀ ਵੀ ਧੀ ਹੈ।
ਜਦੋਂ ਤੁਹਾਨੂੰ ਪਤਾ ਸੀ ਵੀ ਉਹਦੇ ਲੱਛਣ ਮਾੜੇ ਆ, ਤੁਸੀਂ ਫਿਰ ਘਰ ਚ ਕਿਉਂ ਵੜਨ ਦਿੰਦੇ ਸੀ ਉਹਨੂੰ ਆਪਦੇ?
ਫਿਰ ਉਹ ਸਾਡੇ ਨਾਲ ਕਲੇਸ਼ ਕਰਦੀ ਸੀ ਵੀ
ਕਲੇਸ਼ ਕਰਦੇ ਸੀਗੇ ਜੀ ਸਾਡੇ ਨਾਲ
ਅੱਛਾ, ਤੁਹਾਡੀ ਨੂੰਹ।
ਤੁਸੀਂ ਮੇਰੇ ਮਾਂ ਪਿਓ ਨੂੰ ਨਾ, ਮੇਰੇ ਮਾਮਿਆਂ ਨੂੰ ਆਉਣ ਨਹੀਂ ਦਿੰਦੇ ਤੁਸੀਂ,
ਹਾਂ, ਵੀ ਤੁਸੀਂ ਵੀ ਨਜਾਇਜ਼ ਵੀ ਤੁਸੀਂ ਇਹਨੂੰ ਜਾਣ ਕੇ ਆਣੇ।
ਅੱਛਾ, ਉਹਨੂੰ ਕਿਹਾ ਵੀ ਇਹਦਾ ਚਾਲ ਚੱਲਣ ਖਰਾਬ ਆ, ਤੁਸੀਂ ਕਿਹਾ ਨਹੀਂਗਾ?
ਬਹੁਤ ਕਿਹਾ ਸੀਗਾ ਜੀ। ਇਸੇ ਕਰਕੇ ਮੈਂ ਹੁਣ ਮੈਂ ਆਪਦੀ ਮੇਰੀ ਕੁੜੀ ਹੈ 6 ਸਾਲ ਦੀ, ਮੈਂ ਉਹਦੇ ਕਰਕੇ ਮੈਂ ਡਰਦਾ ਗਾ ਵੀ ਕੋਈ ਗੱਲ ਨੂੰ ਕੋਈ ਨਿੱਕੀ ਗੱਲ ਨਾ ਹੋ ਜੇ।
ਹੂੰ
ਵੀ
ਵੀ ਕਿਤੇ ਉਹਦੇ ਨਾਲ ਨਾ ਕੋਈ ਇਹੋ ਜਿਹਾ ਵਰਤਾਪ ਕਰਦੇ ਜਿਹੜਾ ਜਵਾਕ ਦੀ।
ਮੈਂ ਆਪਦੀ ਧੀ ਕਰਕੇ ਡਰਦਾ ਜੀ।
ਹੂੰ। ਮੁੰਡਾ ਵੱਡਾ ਤੇ ਕੁੜੀ ਵੱਡੀ ਆ?
ਕੁੜੀ ਵੱਡੀ ਹੈ,
ਕੁੜੀ ਵੱਡੀ ਹੈ ਜੀ।
ਕੁੜੀ ਕਿੰਨੇ ਸਾਲਾਂ ਦੀ ਆ?
ਕੁੜੀ 6 ਸਾਲ ਦੀ ਹੈ ਜੀ।
ਤੇ ਮੁੰਡਾ?
5, 4-5 ਸਾਲ ਦੀ ਹੈ, 5 ਕੁ ਸਾਲ ਦੀ।
ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਜੀ ਜਮਾਂ। ਨਾ ਉਹਨਾਂ ਨੂੰ ਕੋਈ ਸਕੂਲ ਲਾਉਣ ਦੀ ਸੁਵਿਧਾ ਜੀ ਉਹਨਾਂ ਕੋਲ, ਕਾਹੇ ਦੀ ਸੁਵਿਧਾ ਨਹੀਂ ਜੀ।
ਹੂੰ। ਜੇ ਕੱਲ ਨੂੰ ਫਰਜ਼ ਕਰ ਲਓ ਵਾਪਸ ਆ ਜਾਂਦੀ ਹੈ ਵੀ।
ਸਾਰੇ ਪਿੰਡ ਨੇ ਵੀ ਸਾਨੂੰ ਕਹਿਤਾ ਵੀ ਇਹ ਤਾਂ ਘਰਾਂ 'ਚ ਇਹਦੇ ਬੂਟ ਜਵਾਕਾਂ ਦੇ ਪੈਰਾਂ 'ਚੋਂ ਲਾਹ ਲੈਂਦੀ ਹੈ ਇਹਦੀ ਨਾਨੀ, ਤੇ ਘਰ ਘਰ ਜਵਾਕ ਮੰਗਦੇ ਫਿਰਦੇ ਆ 10-10 ਰੁਪਏ ਇਕੱਠੇ ਕਰਕੇ, ਫਿਰ ਉਹਨਾਂ ਨੂੰ ਉਹ ਦਿੰਦੇ ਆ ਪੈਸੇ ਹੈਂ।
ਹੂੰ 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 ਹੂੰ
ਤੇ ਸਾਨੂੰ ਸਰਪੰਚ ਵੀ ਆ ਕੇ ਕਹਿ ਗਿਆ, ਮੈਂਬਰ ਵੀ ਆ ਕੇ ਕਹਿ ਗਏ ਸਾਨੂੰ, ਪਿੰਡ ਦੇ ਲੋਕ ਵੀ ਕਹਿ ਗਏ ਸਾਨੂੰ ਵੀ ਤੂੰ ਆਪਦੇ ਜਵਾਕਾਂ ਨੂੰ, ਤੁਸੀਂ ਆਪਦੇ ਜਵਾਕਾਂ ਦੀ ਕਿਉਂ ਨਹੀਂ ਗੌਰ ਕਰਦੇ, ਵੀ ਤੁਹਾਡੇ ਘਰੇ ਕੀ ਨਹੀਂ ਗਾ, ਤੁਹਾਡੇ ਸਭ ਕੁਛ ਆ ਤੁਹਾਡੇ ਘਰੇ, ਵੀ ਤੁਸੀਂ ਆਪਦੇ ਜਵਾਕਾਂ ਨੂੰ ਇੱਥੇ ਲੈ ਕੇ ਆਓ।
ਹੂੰ ਹੂੰ ਹੂੰ
ਪਰ ਇਹਨੇ ਉੱਥੇ ਹੀ ਛੱਡੇ ਜਵਾਕ, ਸਾਡੇ ਜਿੱਦ ਨਹੀਂ ਛੱਡੀ ਇਹਨੇ।
ਹੂੰ ਹੂੰ
ਸਾਡੇ ਕੋਲੇ, ਮੇਰੇ ਕੋਲੇ ਜਵਾਕ ਨਹੀਂ ਛੱਡੇ, ਤੇ ਲੋਕਾਂ ਕੋਲੇ ਕਹਿੰਦੇ ਆ ਵੀ ਮੇਰੀ ਸੱਸ ਤਾਂ 1000 ਰੁਪਈਆ ਮੰਗਦੀ ਆ ਸਾਂਭਣ ਦਾ ਹੈਂ।
ਹੂੰ ਹੂੰ ਹੂੰ
ਤੇ ਕਿਹੜੀ ਦਾਦੀ ਆ ਇਹ ਜੀ ਵੀ ਜਿਹੜਾ ਆਪਦੇ ਪੋਤੇ ਪੋਤੀਆਂ ਨੂੰ ਸਾਂਭੂਗੀ ਨਾ?
ਹੂੰ। ਜੀ, ਤੁਸੀਂ ਕੁੜੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਤੂੰ ਘਰ ਖਰਾਬ ਕਰਦੀ ਆ, ਆਪਦਾ ਡਿੱਗ ਕੇ ਬਹਿ ਜਾ, ਘਰ-ਬਾਰ ਵਧੀਆ ਆਪਦਾ, ਪਰਿਵਾਰ ਵਧੀਆ, ਵੀ ਤੁਹਾਡੀ ਭਰਜਾਈ ਸੀ, ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੇ ਨਾਲ?
ਸਮਝਾਉਂਦੇ ਸੀ ਜੀ, ਸਮਝਦੀ ਨਹੀਂ ਉਹ, ਸੁਣਦੀ ਨਹੀਂ ਗੱਲ ਜੀ ਕਿਸੇ ਦੀ ਉਹ।
ਹੂੰ ਹੂੰ
ਬਾਕੀ ਮੈਨੂੰ ਤਾਂ ਬੁਲਾ ਕੇ ਨਹੀਂ ਰਾਜੀ ਜੀ ਉਹ, ਘੱਟ ਵੱਧ
ਹੂੰ।
ਉਹ ਤਾਂ ਕਹਿੰਦੀ ਵੀ ਮਾਂ ਪਿਓ ਮੇਰਾ ਵੀ ਤੇਰਾ ਦਿਸੇ ਨਾ ਮੈਨੂੰ।
ਹੀ ਬੁਲਾਉਂਦੀ ਸੀਗੀ।
ਅੱਛਾ,
ਉਹ ਕਹਿੰਦੀ ਵੀ ਤੇਰਾ ਮਾਂ ਪਿਓ ਨਾ ਤੇਰਾ ਭੈਣ ਭਰਾ ਮੈਨੂੰ ਕੋਈ ਦਿਸੇ ਨਾ, ਵੀ ਮੈਂ ਇਕੱਲੀ ਰਵਾਂ।
ਹਾਂ, ਹੁਣ ਵੀ ਕਹਿੰਦੀ ਆਪਦੇ ਮਾਂ ਪਿਓ ਨੂੰ ਘਰੋਂ ਕੱਢ ਦੇ ਫਿਰ ਆ ਜਾਊਂਗੀ, ਆਪਦੀ ਭੈਣ ਨੂੰ ਕੱਢ ਦੇ, ਆਪਦੀ ਮਾਂ ਨੂੰ ਕੱਢ ਦੇ ਤੇ ਫਿਰ ਮੈਂ ਆ ਜਾਊਂਗੀ।
ਉਹ ਕਹਿੰਦੀ। ਹੂੰ ਹੂੰ
ਹੁਣ ਘਰ ਬਾਰ ਮੈਂ ਆਪ ਪਾਇਆ ਸਾਰਾ ਕੁਛ, ਮੈਂ ਆਪਦਾ ਘੱਟਾ ਢੋ ਢੋ ਕੇ ਖੂਹਾਂ 'ਚ ਲਿਟ ਲਿਟ ਕੇ ਪਾਇਆ ਹਨਾ, ਤੇ ਵੀ ਮੈਂ ਇਹਨੂੰ ਇੱਕ ਰੋਟੀ ਜੋਗਰੇ ਵੀ ਨਹੀਂ ਹੈ।
ਹੂੰ ਹੂੰ ਹੂੰ। ਸਹੀ ਆ। ਕੱਲ ਨੂੰ ਫਰਜ਼ ਕਰ ਲਓ ਜੇ ਵਾਪਸ ਆ ਜਾਂਦੀ ਆ, ਤੁਹਾਡੀ ਇਹ ਵੀਡੀਓ ਪੈਣ ਤੋਂ ਬਾਅਦ ਉਸ ਨੂੰ ਸਵੀਕਾਰ ਕਰ ਲਓਗੇ ਤੁਸੀਂ?
ਹਾਂਜੀ ਸਰ, ਪਹਿਲਾਂ ਮੈਂ 10 ਵਾਰੀ ਲੈਣ ਗਿਆ ਉਹਨੂੰ ਵੀ ਪਹਿਲਾਂ ਮੇਰੇ ਨਾਲ ਨਹੀਂ ਤੁਰੀ ਉਹ।
ਹੂੰ
ਵੀ ਮੈਂ ਇਹੀ ਮੰਗ ਚਾਹੁੰਦਾ ਵੀ ਜਾਂ ਤਾਂ ਉਹਦੇ ਕੋਈ ਪਿੰਡ ਦਾ ਕੋਈ ਜ਼ਿੰਮੇਵਾਰੀ ਲਵੇ ਆ ਕੇ ਵੀ ਹਾਂ ਵੀ ਅਸੀਂ ਵੀ ਸਾਡੀ ਜ਼ਿੰਮੇਵਾਰੀ, ਵੀ ਕੱਲ੍ਹ ਨੂੰ ਉਹਦਾ ਐਂ ਨਹੀਂ ਪਤਾ ਵੀ ਸਾਨੂੰ ਕੋਈ ਖਵਾ ਕੇ ਮਾਰ ਦੇ।
ਹੂੰ ਹੂੰ
ਹੁਣ ਸਾਨੂੰ ਤਾਂ ਉਹਦੇ ਤੇ ਕੋਈ ਭਰੋਸਾ ਨਹੀਂ ਗਾ।
ਵੀ ਉਹਦੀ ਵੀ ਸਾਨੂੰ ਉਹ 'ਤੇ ਕੋਈ ਭਰੋਸਾ ਨਹੀਂ ਰਿਹਾ ਜੀ ਜਦੋਂ ਮੈਨੂੰ।
ਹੂੰ। ਨਹੀਂ, ਫਿਰ ਵਿਸ਼ਵਾਸ ਤਾਂ ਕਰਨਾ ਪਊਗਾ ਤੁਹਾਨੂੰ, ਜੇ ਉਹ ਵਾਪਸ ਆ ਜਾਂਦੀ ਹੈ, ਚਲੋ ਮੇਥੋਂ ਗਲਤੀ ਹੋ ਗਈ, ਫਿਰ ਵਿਸ਼ਵਾਸ ਤਾਂ ਤੁਹਾਨੂੰ ਕਰਨਾ ਪਊਗਾ।
ਹਾਂਜੀ,
ਕੀ ਵਿਸ਼ਵਾਸ ਕਰਾਂ?
ਵੀ ਉਹਨਾਂ ਦਾ ਕੋਈ ਮੋਹਤਬਰ ਬੰਦਾ ਆਵੇ ਜੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਲੈ ਲਏ ਆ ਕੇ ਵੀ ਸਾਡੀ ਕੋਈ ਜ਼ਿੰਮੇਵਾਰੀ ਵੀ ਕੱਲ੍ਹ ਨੂੰ ਕੋਈ ਨਿੱਕੀ ਨਾ ਹੋਵੇ, ਵੀ ਅਸੀਂ ਰੱਖ ਲਾਂਗੇ।
ਹੂੰ ਹੂੰ। ਵੀ ਡਰੇ ਹੋਏ ਹੋ ਤੁਸੀਂ?
ਵੀ ਸਾਨੂੰ ਡਰ ਹੈ ਜੀ।
ਸਾਨੂੰ ਸਾਰਿਆਂ ਨੂੰ ਮਾਂਜ ਗਈ ਉਹ, ਤੇ ਅਸੀਂ ਫਿਰ ਕੀ ਕਰ ਲਾਂਗੇ ਉਹਦਾ?
ਡਰੇ ਹੋਏ ਹੋ ਤੁਸੀਂ
ਹਾਂਜੀ,
ਅਸੀਂ ਡਰੇ ਆ ਜੀ ਪੂਰਾ।
ਵੀ ਉਹਦੇ ਨਾਨਕੇ ਪਰਿਵਾਰ ਵੀ ਨਹੀਂ ਉਹਨੂੰ, ਪੇਕਾ ਪਰਿਵਾਰ ਵੀ ਨਹੀਂ ਹੈ।
ਹਾਂ, ਹੈ ਨਹੀਂ ਕਿਸੇ ਕੰਮ ਦੇ ਬੰਦੇ। ਹਾਂ,
ਵੀ ਕੱਲ੍ਹ ਨੂੰ ਸਾਨੂੰ ਕੋਈ ਨਿੱਕੀ ਗੱਲ ਨਾ ਹੋਵੇ, ਵੀ ਅਸੀਂ ਵੀ ਰੱਖ ਵੀ ਲਵਾਂਗੇ।
ਉਹਦੇ ਭਰਾ ਹੈ ਨਹੀਂ ਸੀ? ਭਰਾ
ਭਰਾ ਹੈ ਨਹੀਂ ਸੀਗਾ ਜੀ।
ਨਾ ਭਰਾ ਹੈ ਨਹੀਂ ਗਾ।
ਕਿੰਨੇ ਭੈਣ ਭਰਾ ਉਹ?
ਦੋ ਭੈਣਾਂ ਹੀ ਆ ਜੀ।
ਦੋ ਭੈਣਾਂ ਹੀ ਆ।
ਦੋ ਭੈਣਾਂ ਹੀ ਆ।
ਹਾਂ।
ਤੇ ਦੂਜੀ ਭੈਣ ਕਿੱਥੇ ਵਿਆਹੀ ਹੋਈ ਇਹਦੀ?
ਇਹਨੂੰ ਕਿਸੇ ਦਾ ਕੋਈ ਡਰ ਨਹੀਂਗਾ, ਉਹਦੀ ਮਾਂ ਸਿੱਧੀ ਹੈਗੀ ਜਮਾ, ਪਿਓ ਵੀ ਸਿੱਧਾ ਉਹਦਾ।
ਮੈਂ ਨਾ
ਇਹਨੂੰ ਕਿਸੇ ਦਾ ਡਰ ਨਹੀਂ, ਇਹਨੂੰ ਇੱਕ ਸਿਰਫ ਨਾਨੀ ਦਾ ਹੱਥ ਹੈ ਕੱਲੀ ਦਾ, ਉਹੀ ਇਹਨੂੰ ਚੰਗੇ ਮਾੜੇ ਕੰਮਾਂ 'ਚ ਉਹੀ ਪਾਉਂਦੀ ਹੈ ਬਸ।
ਹੂੰ ਹੂੰ
ਹਾਂ।
ਮੈਂ ਸਰ ਇਸੇ ਗੱਲੋਂ ਡਰਦਾ, ਇਹ ਨਾ ਸੈਂਟਰ 'ਚ ਲੱਗੀ ਸੀ ਇੱਥੇ ਜੈਤੋ ਆਈਲੈਟਸ ਸੈਂਟਰ 'ਚ। ਤੇ ਉੱਥੇ ਨਾ ਨਾਲ ਦੀ ਆਪਦੀ ਕੁੜੀ ਸਹੇਲੀ ਨੂੰ ਆਪਦੀ ਨੂੰ ਕਿਸੇ ਨੂੰ ਤੇ ਚਾਹ 'ਚ ਮਿੱਠਾ ਸੋਡਾ ਪਾ ਕੇ ਦੇਣ ਲੱਗ ਗਈ ਸੀ। ਉਹਨੂੰ ਸਜ਼ਾ ਵੀ ਕਰਾਉਂਦੇ ਸੀਗੇ, ਉਹ ਕਹਿੰਦੇ ਮੈਂ ਦਰਖਾਸਤ ਲਿਖਾਉਣੀ ਹੈ। ਮੈਂ ਆਪਦੇ ਜਵਾਕਾਂ ਦੀ ਖਾਤਰ ਉਹ ਤੋਂ ਮੈਂ ਗਲਤੀ, ਮੈਂ ਖੁਦ ਗਲਤੀ ਮੰਨੀ, ਮੈਂ ਕਿਹਾ ਮੇਰੇ ਬੱਚੇ ਰੁਲ ਜਾਣਗੇ। ਮੈਂ ਕਿਹਾ ਇਹਦੀ ਗਲਤੀ ਮੈਂ ਕਿਹਾ ਮੈਂ ਸੁੱਥ ਮੰਨਦਾ ਵੀ ਇੱਕ ਨੂੰ ਬਖਸ਼, ਮੈਂ ਕਿਹਾ ਬੇਸ਼ੱਕ ਇਹਨੂੰ ਹਟਾ ਦਿਓ। ਮੈਂ ਕਿਹਾ ਫਿਰ ਮੈਂ ਕਿਹਾ ਇਹਨੂੰ ਸਜ਼ਾ ਨਾ ਕਰਾਇਓ।
ਕਿਉਂ ਉਹਨੂੰ ਮਿੱਠਾ ਸੋਡਾ ਪਾ ਕੇ ਕਿਉਂ ਦਿੰਦੀ ਸੀ ਸਹੇਲੀ ਨੂੰ?
ਉਹਦੇ ਨਾਲ ਜੀ ਇੱਕ ਉੱਥੇ ਹੋਰ ਨਾਲ ਲੱਗੀ ਸੀ ਬੁੜੀ ਕੋਈ, ਉਹਦੇ ਮਗਰ ਲੱਗ ਕੇ ਆਈ, ਨਹੀਂ ਪਤਾ ਵੀ ਕੀ ਚੱਕਰ ਸੀ ਉੱਥੇ।
ਦਿਮਾਗ ਸੈੱਟ ਸਹੀ ਸੀ? ਦਿਮਾਗੀ
ਦਿਮਾਗ ਸਹੀ ਸੀਗਾ ਜੀ ਜਮਾਂ।
ਦਿਮਾਗ ਤਾਂ ਸਹੀ ਹੈ, ਦਿਮਾਗ ਵਾਲੀ ਤਾਂ ਨਹੀਂ ਗੱਲ, ਸਿਹਾਰੀ ਸਿਹਾਰ ਬਣਦੀ ਹੈ ਵੀ।
ਕਿ ਦਿਮਾਗ ਨਹੀਂ ਸਹੀ ਹੁੰਦਾ?
ਨਹੀਂ ਜੀ,
ਨਹੀਂ ਨਹੀਂ,
ਨਹੀਂ, ਦਿਮਾਗ ਦੀ ਪੜ੍ਹੀ ਲਿਖੀ, ਪਲੱਸ 2
ਦਿਮਾਗੀ ਅਪਸੈਟ।
ਦਿਮਾਗ ਤਾਂ ਸਹੀ ਹੈ ਇਹਦਾ, ਸਿਹਾਰ ਹੈ।
ਕੀਤੀ ਵੀ ਹੈ ਜੀ।
ਅੱਛਾ।
ਊਂ ਸਿਹਾਰੀ ਖੇਡਦੀ ਆ, 12 ਪੜ੍ਹੀ ਵੀ ਹੈ।
12 ਪੜ੍ਹੀ ਹੈ ਜੀ।
ਅੱਛਾ।
ਵੀ ਬੇਸ਼ੱਕ ਉੱਥੇ ਸੈਂਟਰ 'ਚ ਜਾ ਕੇ ਪੁੱਛਿਆ ਜਾਵੇ ਵੀ ਕਿਹੜੀ ਵਜ੍ਹਾ ਨਾਲ ਉਹਨੂੰ ਹਟਾਇਆ ਉੱਥੋਂ।
ਹਾਂ
ਹੂੰ, 12 ਕਲਾਸਾਂ ਪੜ੍ਹੀ ਹੋਈ ਹੈ।
ਹਾਂ, ਜੇ ਮੈਂ ਕਦੇ ਵੀ ਕਿਸੇ ਵੀ ਗੱਲ ਦਾ ਝੂਠ ਬੋਲਦਾ ਵਾਂ, ਉੱਥੇ ਸੈਂਟਰ 'ਚ ਜਾ ਕੇ ਪਤਾ ਕੀਤਾ ਜਾਵੇ ਵੀ ਇਹਨੂੰ ਕਿਹੜੀ ਵਜ੍ਹਾ ਕਾਰਨ ਇੱਥੋਂ ਹਟਾਇਆ ਸੀ।
ਹਾਂ।
ਹੂੰ ਜੀ।
ਧੰਨਵਾਦ।
ਜੀ, ਤਾਂ ਜੋ ਹੋਰ ਵੀ ਗੱਲਬਾਤ ਕਰ ਲੈਣਾ, ਇੱਧਰ ਆਜੋ ਬਾਈ। ਅੱਛਾ, ਉਹ ਸੈਂਟਰ 'ਚ ਤਾਂ ਹਟਾ ਦੇ।
ਇਹ ਪਿੰਡ ਦਾ ਉਹਨਾਂ ਦਾ ਗੁਆਂਢੀ ਹੈ, ਇਹਨੂੰ ਸਾਰੀ ਜਾਣਕਾਰੀ ਦਾ ਇਹਨੂੰ ਵੀ ਪਤਾ ਹੈ।
ਇਹ ਬਾਈ ਨੂੰ ਹੈ।
ਹਾਂ।
ਚਲੋ ਬਾਈ ਤੋਂ ਵੀ ਪੁੱਛ ਲੈਣੇ, ਜਾਣਕਾਰੀ ਲੈ ਲੈਣੀ ਆਪਾਂ, ਪੁੱਛਦੇ ਹਾਂ।
ਬਾਈ ਜੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਜੀ ਗੁਰਦੇਵ ਸਿੰਘ ਉਰਫ ਕਾਲਾ ਕਾਲਾ ਮੈਨੂੰ ਕਹਿ ਦਿੰਦੇ, ਪਿੰਡ ਚੰਦ ਪੰਚ।
ਜੀ।
ਮੇਰੇ ਕੰਧ ਨਾਲ ਲੱਗਦੀ ਹੈ ਜੀ।
ਹੂੰ।
ਮੇਰੇ ਗਵਾਂਢੀਆਂ ਦੀ ਇਹ ਦੋਹਤੀ ਹੈ ਜਿਹੜੀ ਇਹ ਮੁੰਡੇ ਦੇ ਘਰੇ ਆ।
ਹੂੰ। ਹੂੰ।
12 ਪੜ੍ਹੀ ਵੀ ਹੈ, ਦਿਮਾਗ ਦਮੂਗ ਕੋਈ ਟੈਨਸ਼ਨ ਨਹੀਂ ਉਹਨੂੰ ਐਸੀ, ਉਹ ਤਾਂ ਬੇਪਰਵਾਹ ਹੈ।
ਹੂੰ। ਹੂੰ।
ਹਾਂਜੀ, ਮੌਜ ਮਸਤੀਆਂ 'ਚ ਹੈ।
ਹੂੰ।
ਉਹ ਤਾਂ ਸਾਡੇ ਵੀ ਉਹ ਜਿਹੜਾ ਇਹਦਾ ਮਾਮਾ ਸੀਗਾ ਕਰਮ, ਉਹ ਮੇਰੇ ਵੀ ਇੱਕ ਵਾਰੀ ਕੰਧ ਟੱਪ ਕੇ ਸਿਲੰਡਰ ਵੀ ਲੈ ਗਿਆ ਚੱਕ ਕੇ ਜੀ, ਚੋਰੀ ਵੀ ਕਰਦਾ ਉਹ।
ਹੂੰ। ਹੂੰ। ਹੂੰ।
ਉਹ ਤਾਂ ਬੰਦੇ ਹੀ ਫਰੋਡ ਆ ਜੀ। ਪਿੰਡ ਦਾ ਬੰਦਾ ਉਹਨਾਂ ਦੀ ਕੋਈ ਬੰਦਾ ਜ਼ਿੰਮੇਵਾਰੀ ਨਹੀਂ ਲੈਂਦਾ।
ਹੂੰ।
ਇਕੱਲਾ ਇੱਕ ਗਮਦੂਰ ਹੈ, ਉਹਦੀ ਮਾਸੀ ਲੱਗਦੀ ਕਰਕੇ ਲਾ ਲਓ ਜਾਂ ਕਿਵੇਂ, ਉਹ ਬੰਦਾ ਮਾੜੀ ਜੀ ਹੁਣ ਹੁਣ ਕਰਦਾ, ਉਹੀ ਉਹਨਾਂ ਨੂੰ ਫੋਨ ਫਾਨ ਸੁਣਦਾ ਉਹਨਾਂ ਦਾ ਕਰਦਾ।
ਹੂੰ। ਇਹ ਪਰਿਵਾਰ ਕਿਵੇਂ ਹੈ? ਇਹਨੂੰ ਪਰਿਵਾਰ ਨੂੰ ਤੁਸੀਂ ਜਾਣਦੇ?
ਇਹ ਵਧੀਆ ਪਰਿਵਾਰ ਹੈ ਜੀ। ਮੇਰਾ ਉਹਨਾਂ ਨਾਲ 25-30 ਸਾਲ ਤੋਂ ਇਹਨਾਂ ਨਾਲ ਆਉਣ ਜਾਣਾ ਜੀ।
ਹੂੰ।
ਮੈਂ ਟਰੱਕ ਡਰਾਈਵਰ ਹਾਂ ਜੀ। ਇੱਥੇ ਸਪੈਸ਼ਲ ਲੱਗਦੀ ਸੀ ਤਾਂ ਇੱਥੇ ਚਾਹ ਪਾਣੀ ਪੀਂਦੇ ਸੀ ਅਸੀਂ ਇੱਥੇ, ਇਹਨਾਂ ਦੇ ਘਰੋਂ ਪਾਣੀ ਧਾਣੀ ਲੈਣਾ ਜੀ।
ਹੂੰ। ਹੂੰ।
ਵਧੀਆ ਸੀਗਾ ਜੀ, ਐਸੀ ਗੱਲ ਹੀ ਨਹੀਂ ਕੋਈ।
ਹੂੰ। ਹੂੰ।
ਇਹ ਮੁੰਡਾ ਨਹੀਂ ਕੋਈ ਨਸ਼ਾ ਕਰਦਾ ਜੀ,
ਹੂੰ। ਜੀ।
ਲੇਬਰ ਦਾ ਕੰਮ ਕਰਦਾ ਜੀ ਇਹ।
ਜੀ। ਜੀ, ਸਾਡੀ ਵੀਡੀਓ ਜੇਕਰ ਦੂਜੀ ਧਿਰ ਵੇਖ ਰਹੀ ਹੈ, ਉਹਨੇ ਆਪਣਾ ਪੱਖ ਦੇਣਾ ਹੈ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਉਹ ਵੀ ਆਪਣਾ ਪੱਖ ਦੇ ਸਕਦੇ ਹੈ। ਇਸ ਪਰਿਵਾਰ ਨੇ ਆਪਦਾ ਪੱਖ ਰੱਖਿਆ, ਦੱਸਿਆ, ਤੇ ਦੂਜੀ ਧਿਰ ਵੀ ਆਪਣਾ ਜੇ ਪੱਖ ਦੇਣਾ ਚਾਹੁੰਦੀ ਹੈ ਤਾਂ ਸਾਡੇ ਨਾਲ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ।